Waheguru ji ਕਾ Khalsa, Waheguru ji ਕੀ ਫਤਿਹ। ਜਗਤ ਜਲੰਦੇ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਦੀ ਧਰਤੀ ਤੇ ਜਾਂਦੇ ਐ। ਇੱਥੋਂ ਦਾ ਮੁਖੀਆ ਪੀਰ ਸੀ, ਉਹਨੂੰ ਦਸਤਗੀਰ ਕਿਹਾ ਜਾਂਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਗਦਾਦ ਸ਼ਹਿਰ ਦੇ ਬਾਹਰ ਜਾ ਕੇ ਇਲਾਹੀ ਗੁਰਬਾਣੀ ਦਾ ਕੀਰਤਨ ਕੀਤਾ, ਨਾਲੇ ਸ਼ਬਦ ਗਾਵਿਆ, ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਵਾਤ। ਸਹਿਸ ਅਠਾਰੇ ਕਹਿਣ ਕਤੇਬਾ, ਅਸਲੂ ਇਕ ਧਾਤ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਜਿਸ ਦਾ ਭਾਵ ਸੀ ਕਿ Akal purakh ਵਾਹਿਗੁਰੂ ਦਾ ਕੋਈ ਪਾਰਾਵਾਰ ਨਹੀਂ ਹੈ। ਲੱਖਾਂ ਆਕਾਸ਼, ਲੱਖਾਂ ਪਤਾਲ ਨੇ, ਬਲਕਿ ਇਹਨਾਂ ਆਕਾਸ਼ਾਂ ਤੇ ਪਤਾਲਾਂ ਦੀ ਗਿਣਤੀ ਵੀ ਨਹੀਂ ਹੋ ਸਕਦੀ। ਦੂਸਰੀ ਗੱਲ ਕਿ ਇਸਲਾਮ ਦੇ ਵਿੱਚ ਸੰਗੀਤ ਦੀ ਪਾਬੰਦੀ ਹੈ, ਸੰਗੀਤ ਨੂੰ ਹਰਾਮ ਕਿਹਾ ਜਾਂਦਾ ਹੈ। ਇਸਲਾਮ ਦੇ ਵਿੱਚ ਸੰਗੀਤ ਨਹੀਂ ਗਾਇਆ ਜਾਂਦਾ। ਭਾਰਤ ਦੇ ਅੰਦਰ ਵੀ ਔਰੰਗਜ਼ੇਬ ਬਾਦਸ਼ਾਹ ਨੇ ਸੰਗੀਤ ਦੇ ਉੱਪਰ ਪੂਰਨ ਤੌਰ ਤੇ ਉੱਪਰ ਪਾਬੰਦੀ ਲਾ ਦਿੱਤੀ ਸੀ ਕਿ ਕੋਈ ਵੀ ਸੰਗੀਤ ਨਹੀਂ ਗਾ ਸਕਦਾ। ਇਸੇ ਤਰ੍ਹਾਂ ਦੇ ਨਾਲ ਬਗਦਾਦ ਸ਼ਹਿਰ ਦੇ ਵਿੱਚ ਵੀ ਸੰਗੀਤ ਗਾਉਣ ਦੇ ਉੱਪਰ ਪਾਬੰਦੀ ਸੀ। ਦੂਸਰੀ ਗੱਲ ਸੀ ਕਿ ਇਸਲਾਮ ਕਹਿੰਦਾ ਹੈ ਕਿ ਸੱਤ ਆਕਾਸ਼ ਨੇ, ਸੱਤ ਪਤਾਲ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੱਖਾਂ ਦੀ ਗੱਲ ਕਰ ਦਿੱਤੀ, ਜਿਸ ਤੋਂ ਬਾਅਦ ਪੀਰ ਦਸਤਗੀਰ ਤੇ ਨਾਲ ਹੀ ਬਗਦਾਦ ਸ਼ਹਿਰ ਦੇ ਵਿੱਚ ਰੌਲਾ ਪੈ ਜਾਂਦਾ ਹੈ। ਪੀਰ ਦਸਤਗੀਰ ਨੇ ਵੇਖਿਆ ਕਿ ਇਹ ਕੌਣ ਹੈ ਜਿਹਨੇ ਆਣ ਕੇ ਬਗਦਾਦ ਦੇ ਵਿੱਚ ਸੰਗੀਤ ਨੂੰ ਗਾਉਣ ਦੀ ਜੁਰਤ ਕੀਤੀ ਹੈ, ਨਾਲੇ ਲੱਖਾਂ ਦੀ ਗੱਲ ਕੀਤੀ ਹੈ। ਪੀਰ ਦਸਤਗੀਰ ਨੇ ਆਪਣੀ ਪਰਜਾ ਨੂੰ ਹੁਕਮ ਦਿੱਤਾ ਕਿ ਗੁਰੂ ਨਾਨਕ ਸਾਹਿਬ ਨੂੰ ਸੰਗਸਾਰ ਕਰਕੇ ਮਾਰ ਦਿੱਤਾ ਜਾਏ। ਸੰਗਸਾਰ ਕਰਨ ਦਾ ਭਾਵ ਹੁੰਦਾ ਹੈ ਕਿ ਪੱਥਰ ਮਾਰ ਮਾਰ ਕੇ ਮਾਰ ਦੇਣਾ। ਇਸਲਾਮ ਜਗਤ ਦੇ ਵਿੱਚ ਬਹੁਤ ਸਾਰੀਆਂ ਸਜ਼ਾਵਾਂ ਐਸੀਆਂ ਦਿੱਤੀਆਂ ਗਈਆਂ ਕਿ ਜਦੋਂ ਸੰਗਸਾਰ ਕਰਕੇ ਮਾਰਿਆ ਗਿਆ ਹੋਵੇ। ਨਾ ਗੁਰੂ ਨਾਨਕ ਸਾਹਿਬ ਨੂੰ ਪੱਥਰ ਮਾਰਨ ਵਾਸਤੇ ਪਰਜਾ ਹੁੰਦੀ ਹੈ, ਲੇਕਿਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਲਾਹੀ ਨੂਰ, ਰੱਬੀ ਨੂਰ ਤੱਕ ਕੇ ਪਰਜਾ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮਾਰ ਸਕਣ। ਪੀਰ ਦਸਤਗੀਰ ਆਉਂਦਾ ਏ, ਸਮੇਂ ਦਾ ਨਵਾਬ ਬਾਦਸ਼ਾਹ ਆਉਂਦਾ ਏ ਔਰ ਉਹ ਆਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਕੁਰਸੀ ਡਾਹ ਕੇ ਬੈਠ ਜਾਂਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੀਰ ਦਸਤਗੀਰ ਨੇ ਕਿਹਾ, ਨਾਨਕ ਜੀ, ਤੁਸੀਂ ਬਹੁਤ ਵੱਡੀ ਗੁਸਤਾਖੀ ਕੀਤੀ ਹੈ, ਗਲਤੀ ਕੀਤੀ ਹੈ। ਪਹਿਲੀ ਗੱਲ ਕਿ ਸੰਗੀਤ ਨਹੀਂ ਸੀ ਗਾਉਣਾ ਚਾਹੀਦਾ ਤੇ ਦੂਸਰੀ ਗੱਲ ਤੁਸੀਂ ਲੱਖਾਂ ਦੀ ਗੱਲ ਕੀਤੀ ਹੈ। ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਹਾਂ, ਜੇ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦੇ ਦਿਓ ਤਾਂ ਤੁਹਾਡੀ ਜਾਨ ਬਚ ਸਕਦੀ ਹੈ, ਜੇ ਮੇਰੇ ਸਵਾਲਾਂ ਦਾ ਜਵਾਬ ਨਹੀਂ ਦਿਓਗੇ ਤੇ ਫਿਰ ਤੁਹਾਨੂੰ ਸਜ਼ਾਏ ਮੌਤ ਦਿੱਤੀ ਜਾਵੇਗੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੀਰ ਜੀ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦਿਆਂਗਾ, ਪਰ ਇਸ ਕਰਕੇ ਨਹੀਂ ਕਿ ਮੈਂ ਮੌਤ ਤੋਂ ਬਚ ਜਾਵਾਂ, ਬਲਕਿ ਇਸ ਕਰਕੇ ਦਿਆਂਗਾ ਕਿ ਜੇ ਤੇਰੇ ਮਨ ਦੇ ਕੁਝ ਸ਼ੰਕੇ ਹੈ ਤੇ ਉਹ ਸ਼ੰਕੇ ਜਿਹੜੇ ਆ ਦੂਰ ਕੀਤੇ ਜਾ ਸਕਣ। ਪੀਰ ਦਸਤਗੀਰ ਨੇ ਗੁਰੂ ਨਾਨਕ ਸਾਹਿਬ ਨੂੰ ਤਿੰਨ ਸਵਾਲ ਕੀਤੇ। ਪਹਿਲਾ ਸਵਾਲ ਸੀ ਕਿ ਰੱਬ ਇੱਕ ਹੈ, ਪਰ ਇੱਕ ਤੋਂ ਪਹਿਲਾਂ ਕੀ ਹੈ? ਦੂਸਰਾ ਸਵਾਲ ਸੀ, ਰੱਬ ਜਿਹੜਾ ਇੱਕ ਹੈ ਉਹ ਰਹਿੰਦਾ ਕਿੱਥੇ ਹੈ? ਤੇ ਤੀਸਰਾ ਸਵਾਲ ਸੀ ਕਿ ਰੱਬ ਜਿਹੜਾ ਉਹ ਕਰਦਾ ਕੀ ਹੈ?
ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਦਿਆਂਗਾ, ਪਰ ਮੇਰੀ ਵੀ ਇੱਕ ਸ਼ਰਤ ਹੈ ਕਿ ਜੋ ਮੈਂ ਕਵਾਂਗਾ ਤੂੰ ਮੈਨੂੰ ਲਿਆ ਕੇ ਦੇਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ, ਦੱਸ ਤੂੰ ਪਹਿਲਾ ਸਵਾਲ ਕੀ ਹੈ? ਕਹਿਣ ਲੱਗਿਆ, ਰੱਬ ਇੱਕ, ਇੱਕ ਤੋਂ ਪਹਿਲਾਂ ਕੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਤੇਰੇ ਗਲ ਵਿੱਚ ਪਾਈ ਹੋਈ ਮਾਲਾ ਏ, ਇਹ ਮਾਲਾ ਨੂੰ ਲਾਹ। ਉਹਨੇ ਮਾਲਾ ਉਤਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇਹਦੇ ਮਣਕੇ ਕਿੰਨੇ ਆ, ਗਿਣ। ਪੀਰ ਦਸਤਗੀਰ ਨੇ ਗਿਣਨਾ ਸ਼ੁਰੂ ਕੀਤਾ। ਉਹਨੇ ਇੱਕ ਇੱਕ ਮਣਕਾ ਫੜਿਆ ਤੇ ਕਿਹਾ, 1 2 3 4 5 6 7। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਦੇਖ, ਇਹ ਗਿਣਤੀ ਗਲਤ ਹੋ ਗਈ। ਪੀਰ ਦਸਤਗੀਰ ਕਹਿਣ ਲੱਗਿਆ, ਕਹਿੰਦਾ ਗਲਤ ਕਿੱਥੋਂ ਹੋਈ ਹੈ? ਮੈਂ ਹੁਣੀ ਤੇ ਗਿਣਿਆ ਹੈ, ਤੇਰੇ ਸਾਹਮਣੇ ਤੇ ਗਿਣਿਆ ਹੈ, ਗਲਤ ਕਿਵੇਂ ਹੋ ਸਕਦੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਦੁਬਾਰਾ ਫੇਰ ਗਿਣ। ਜਦੋਂ ਦੁਬਾਰਾ ਗਿਣਿਆ ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਫੇਰ ਗਿਣਤੀ ਗਲਤ ਹੋ ਗਈ, ਪੀਰ ਦਸਤਗੀਰ ਥੋੜਾ ਜਿਹਾ ਗੁੱਸੇ ਵਿੱਚ ਆ ਗਿਆ। ਕਹਿਣ ਲੱਗਿਆ, ਬਿਲਕੁਲ ਠੀਕ ਗਿਣਿਆ ਹੈ, ਤੁਹਾਡੇ ਸਾਹਮਣੇ ਗਿਣਿਆ ਹੈ, ਪਰ ਤੁਸੀਂ ਕਿਉਂ ਇਦਾਂ ਕਰ ਰਹੇ ਹੋ? ਤੀਸਰੀ ਵਾਰ ਉਹਨੇ ਇੱਕ ਮਣਕਾ ਫੜਿਆ ਤੇ ਦੂਸਰੇ ਪਾਸੇ ਨੂੰ ਕਰਦਿਆਂ ਕਿਹਾ, 1। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਗਿਣਤੀ ਇੱਥੇ ਗਲਤ ਹੋ ਗਈ। ਕਹਿੰਦਾ ਜੀ ਇੱਥੇ ਕਿੱਦਾਂ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇੱਕ ਤੋਂ ਪਹਿਲਾਂ ਕੀ ਹੈ? ਤੇ ਦਸਤਗੀਰ ਕਹਿਣ ਲੱਗਾ, ਇੱਕ ਤੋਂ ਪਹਿਲਾਂ ਤੇ ਕੁਝ ਨਹੀਂ, ਇੱਕ ਤੋਂ ਪਹਿਲਾਂ ਜ਼ੀਰੋ ਹੈ। ਜ਼ੀਰੋ ਦਾ ਕੋਈ ਮੁੱਲ ਨਹੀਂ ਹੁੰਦਾ, ਉਹਦਾ ਮੁੱਲ ਤਾਂ ਪੈਂਦਾ ਜਦੋਂ ਉਹਦੇ ਨਾਲ ਇੱਕ ਲੱਗਦਾ ਏ, ਦੋ ਲੱਗਦਾ ਏ, ਤਿੰਨ ਲੱਗਦਾ ਏ। ਇੱਕ ਦੇ ਨਾਲ ਜਿੰਨੀਆਂ ਵੀ ਜ਼ੀਰੋਆਂ ਲਾਈ ਜਾਈਏ ਉਹਨਾਂ ਦਾ ਮੁੱਲ ਪੈਂਦਾ ਏ, ਪਰ ਕੱਲੀ ਜ਼ੀਰੋ ਦਾ ਕੋਈ ਮੁੱਲ ਨਹੀਂ ਪੈਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇੱਕ ਤੋਂ ਪਹਿਲਾਂ? ਕਹਿਣ ਲੱਗਿਆ ਕੁਝ ਨਹੀਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਸੇ ਤਰ੍ਹਾਂ ਰੱਬ ਇੱਕ ਹੈ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ ਹੈ, ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ, ਉਹ ਇੱਕ ਹੈ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਵੀ ਕਿਹਾ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ। ਰੱਬ ਸੁੰਨ ਅਵਸਥਾ ਵਿੱਚ ਸੀ, ਜ਼ੀਰੋ ਰੂਪ ਦੇ ਵਿੱਚ ਸੀ, ਤੇ ਫਿਰ ਜ਼ੀਰੋ ਤੋਂ ਇੱਕ ਬਣਿਆ ਤੇ ਇੱਕ ਤੋਂ ਉਹਨੇ ਸਾਰੀ ਧਰਤੀ ਦਾ ਪਸਾਰਾ ਜਿਹੜਾ ਉਹ ਪਸਾਰਿਆ। ਭਾਵ ਰੱਬ ਜਿਹੜਾ ਉਹ ਇੱਕ ਹੈ, ਉਹਦੇ ਤੋਂ ਪਹਿਲਾਂ ਕੁਝ ਨਹੀਂ। ਪੀਰ ਦਸਤਗੀਰ ਦੀ ਤਸੱਲੀ ਹੋ ਗਈ। ਉਹਨੇ ਦੂਸਰਾ ਸਵਾਲ ਕੀਤਾ, ਕਹਿਣ ਲੱਗਿਆ ਜੀ ਜੇ ਰੱਬ ਇੱਕ ਹੈ ਤੇ ਰੱਬ ਰਹਿੰਦਾ ਕਿੱਥੇ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਦੁੱਧ ਹੈ? ਕਹਿੰਦਾ ਜੀ ਦੁੱਧ ਹੈ। ਉਹਨੇ ਆਪਣੇ ਚੇਲਿਆਂ ਨੂੰ ਇਸ਼ਾਰਾ ਕੀਤਾ, ਦੁੱਧ ਦਾ ਭਰਿਆ ਕਟੋਰਾ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਵਾਲੇ ਪਾਸੇ ਨੂੰ ਕੀਤਾ। ਪੀਰ ਦਸਤਗੀਰ ਸੋਚਦਾ ਏ ਨਾਨਕ ਨੂੰ ਭੁੱਖ ਲੱਗੀ ਹੋਏਗੀ ਤੇ ਨਾਨਕ ਜੀ ਦੁੱਧ ਛਕ ਲੈਣਗੇ, ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਦੇਣਗੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੀਰ ਜੀ ਇਹ ਕਟੋਰਾ ਆਪਣੇ ਹੱਥ ਵਿੱਚ ਫੜੋ। ਪੀਰ ਦਸਤਗੀਰ ਨੇ ਉਹ ਕਟੋਰਾ ਆਪਣੇ ਹੱਥ ਵਿੱਚ ਫੜਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਵੇਖ ਇਹਦੇ ਵਿੱਚ ਕੁਝ ਹੈ? ਕਹਿਣ ਲੱਗਿਆ ਜੀ ਇਹਦੇ ਵਿੱਚ ਕੁਝ ਨਹੀਂ ਹੈਗਾ, ਤੁਹਾਨੂੰ ਵਹਿਮ ਪੈ ਗਿਆ, ਇਹਦੇ ਵਿੱਚ ਕੁਝ ਨਹੀਂ ਪਾਇਆ, ਤੁਸੀਂ ਦੁੱਧ ਛਕ ਲਓ, ਮੇਰੇ ਸਵਾਲ ਦਾ ਜਵਾਬ ਦੇ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ, ਧਿਆਨ ਨਾਲ ਦੇਖ, ਇਹਦੇ ਵਿੱਚ ਕੁਝ ਹੈ। ਕਹਿਣ ਲੱਗਿਆ, ਜੀ ਇਹਦੇ ਵਿੱਚ ਕੁਝ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਧਿਆਨ ਨਾਲ ਦੇਖ, ਕੁਝ ਤੇ ਹੋਵੇਗਾ। ਪੀਰ ਦਸਤਗੀਰ ਨੇ ਬੜਾ ਗੰਭੀਰ ਹੋ ਕੇ ਵੇਖਣ ਤੋਂ ਬਾਅਦ ਕਿਹਾ, ਕੁਝ ਨਹੀਂ ਹੈਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਇੱਕ ਗੱਲ ਚੇਤੇ ਰੱਖ, ਇਸ ਦੁੱਧ ਦੇ ਵਿੱਚ ਘਿਓ ਹੈ। ਦਸਤਗੀਰ ਹੈਰਾਨ ਹੋ ਕੇ ਕਹਿਣ ਲੱਗਿਆ, ਹਾਂ ਮਹਾਰਾਜ, ਘਿਓ ਤਾਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਨਜ਼ਰ ਆਉਂਦਾ ਹੈ? ਕਹਿੰਦਾ, ਜੀ ਨਜ਼ਰ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਕਹਿੰਦੇ, ਨਜ਼ਰ ਲਿਆਉਣ ਵਾਸਤੇ ਕੀ ਕਰਨਾ ਪਏਗਾ? ਕਹਿੰਦਾ, ਜੀ ਮਿਹਨਤ ਕਰਨੀ ਪੈਗੀ, ਦੁੱਧ ਨੂੰ ਜਾਗ ਲਾਉਣੀ ਪੈਗੀ, ਜਾਗ ਲਾਉਣ ਤੋਂ ਬਾਅਦ ਰਿੜਕਣਾ ਪਏਗਾ, ਰਿੜਕਣ ਤੋਂ ਬਾਅਦ ਇਹਨੂੰ ਗਰਮ ਕਰਨਾ ਪਏਗਾ, ਤਾਂ ਇਹਦੇ ਵਿੱਚੋਂ ਘਿਓ ਜਿਹੜਾ ਪ੍ਰਗਟ ਹੋਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜਿਵੇਂ ਦੁੱਧ ਦੇ ਵਿੱਚੋਂ ਘਿਓ ਪ੍ਰਗਟ ਕਰਨ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਇਦਾਂ ਹੀ ਕਣ ਕਣ ਦੇ ਵਿੱਚ ਪਰਮਾਤਮਾ ਹੈ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ। ਪਾਵਨ ਗੁਰਬਾਣੀ ਦਾ ਬਚਨ ਹੈ, ਸਗਲ ਬਨਸਪਤ ਮਾਹੇ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਭਾਵ ਕਿ ਸਾਰੇ ਦੁੱਧ 'ਚ ਘਿਓ ਹੈ, ਸਾਰੀ ਲੱਕੜ 'ਚ ਅੱਗ ਹੈ, ਪਰ ਏਦਾਂ ਨਜ਼ਰ ਨਹੀਂ ਆਉਂਦੀ। ਨਜ਼ਰ ਲਿਆਉਣ ਵਾਸਤੇ ਉਹਨੂੰ Akal ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਪੈਂਦਾ ਏ, ਤਾਂ ਜਾ ਕੇ ਅੰਦਰੋਂ ਪ੍ਰਮਾਤਮਾ ਨਜ਼ਰ ਆ ਜਾਂਦਾ ਏ। ਬੜਾ ਹੈਰਾਨ ਹੋਇਆ ਪੀਰ ਦਸਤਗੀਰ। ਉਹਨੇ ਤੀਸਰਾ ਸਵਾਲ ਕੀਤਾ, ਕਹਿੰਦਾ, ਨਾਨਕ ਜੀ ਇਹ ਦੱਸਣਾ ਕਰੋ ਵੀ ਰੱਬ ਕਰਦਾ ਕੀ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਤੂੰ ਸਿਆਣਾ ਬੰਦਾ ਹੈ, ਪਰ ਤੂੰ ਆਪ ਕੁਰਸੀ ਤੇ ਬੈਠਾ ਹੈ, ਮੈਂ ਸਾਹਮਣੇ ਖੜਾ ਹਾਂ। ਜੇ ਤੂੰ ਚਾਹੁੰਦਾ ਹੈ ਤੈਨੂੰ ਤੀਸਰੇ ਸਵਾਲ ਦਾ ਜਵਾਬ ਮਿਲੇ ਤੇ ਫਿਰ ਤੈਨੂੰ ਆਪਣੀ ਕੁਰਸੀ ਛੱਡ ਕੇ ਥੱਲੇ ਉਤਰਨਾ ਪਵੇਗਾ ਤੇ ਮੈਂ ਜਾ ਕੇ ਇਸ ਕੁਰਸੀ ਦੇ ਉੱਪਰ ਬਵਾਂਗਾ। ਇਹ ਤੇ ਹੋ ਨਹੀਂ ਸਕਦਾ ਵੀ ਸਵਾਲ ਕਰਨ ਵਾਲਾ ਬੈਠਾ ਹੋਵੇ ਤੇ ਜਵਾਬ ਦੇਣ ਵਾਲਾ ਸਾਹਮਣੇ ਖੜਾ ਹੋਵੇ, ਇਹ ਤੇ ਉਲਟ ਕੰਮ ਹੋ ਗਿਆ। ਤੂੰ ਆ ਥੱਲੇ ਉਤਰ ਤੇ ਮੈਂ ਬੈਠਾਂਗਾ। ਪੀਰ ਦਸਤਗੀਰ ਚਾਹੁੰਦਾ ਤੇ ਨਹੀਂ ਵੀ ਆਪਣੇ ਚੇਲਿਆਂ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ ਗੱਲ ਮੰਨੇ, ਪਰ ਫਿਰ ਵੀ ਹੁਣ ਸਵਾਲ ਦਾ ਜਵਾਬ ਲੈਣਾ ਸੀ। ਗੁਰੂ ਨਾਨਕ ਸਾਹਿਬ ਨੇ ਦੂਸਰੀ ਵਾਰ ਕਿਹਾ, ਤੀਸਰੀ ਵਾਰ ਕਿਹਾ ਤੇ ਪੀਰ ਦਸਤਗੀਰ ਖਿਸਕਦਾ ਹੋਇਆ ਆਪਣੇ ਵਾਲੀ ਕੁਰਸੀ ਤੋਂ ਉਤਰ ਕੇ ਥੱਲੇ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਵਾਲੀ ਕੁਰਸੀ ਦੇ ਉੱਪਰ ਜਾ ਕੇ ਬੈਠੇ। ਹੁਣ ਪੀਰ ਦਸਤਗੀਰ ਸਾਹਮਣੇ ਖੜਾ ਹੈ ਤੇ ਸੁਭਾਵਕ ਹੈ, ਸਾਹਮਣੇ ਖੜਾ ਬੰਦਾ ਝੁਕਦਾ ਹੈ। ਹੁਣ ਪੁੱਛਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ, ਹੁਣ ਦੱਸਣਾ ਕਰੋ ਰੱਬ ਕੀ ਕਰਦਾ ਹੈ? ਮਹਾਰਾਜ ਕਹਿੰਦੇ, ਤੈਨੂੰ ਅਜੇ ਵੀ ਸਮਝ ਨਹੀਂ ਆਈ? ਕਹਿੰਦਾ, ਜੀ ਕਿਹੜੀ ਸਮਝ? ਮਹਾਰਾਜ ਕਹਿੰਦੇ, ਤੈਨੂੰ ਅਜੇ ਵੀ ਪਤਾ ਨਹੀਂ ਲੱਗਾ, ਰੱਬ ਇਹੀ ਕੁਝ ਕਰਦਾ ਏ। ਕਹਿੰਦਾ, ਜੀ ਕੀ ਕਰਦਾ ਏ? ਮਹਾਰਾਜ ਕਹਿੰਦੇ, ਇਹੀ ਕੁਝ ਕਰਦਾ ਏ, ਜਿਹੜਾ ਤਖਤ ਦੇ ਉੱਪਰ ਬੈਠ ਕੇ ਹੰਕਾਰੀ ਹੋ ਜਾਵੇ, ਰੱਬ ਉਹਨੂੰ ਤਖਤ ਤੋਂ ਥੱਲੇ ਲਾ ਦਿੰਦਾ ਏ ਤੇ ਜਿਹੜਾ ਥੱਲੇ ਬੈਠਾ ਹੋਵੇ ਉਹਨੂੰ ਤਖਤ ਦੇ ਉੱਪਰ ਬਿਠਾ ਦਿੰਦਾ ਏ। ਰੱਬ ਇਹ ਕਰਦਾ ਹੈ। ਆਪਾਂ ਪਾਵਨ ਗੁਰਬਾਣੀ ਦਾ ਬਚਨ ਪੜ੍ਹਦੇ ਹਾਂ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੈ ਸਵਾਹ। ਰੱਬ ਕੀੜੇ ਨੂੰ ਥਾਪੜਾ ਦੇ ਕੇ ਪਾਤਸ਼ਾਹ ਬਣਾ ਸਕਦਾ ਏ। ਤੇ ਇੱਥੇ ਬਸ ਨਹੀਂ, ਜੇ ਰੱਬ ਚਾਹੇ ਨਜ਼ਰ ਪੁੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਰੱਬ ਜੇ ਨਜ਼ਰ ਪੁੱਠੀ ਕਰ ਦੇਵੇ ਤੇ ਬਾਦਸ਼ਾਹ ਨੂੰ ਘਾਹ ਖਾਣ ਲਾ ਦਿੰਦਾ ਏ, ਇਹ ਰੱਬ ਕਰ ਸਕਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਿੰਨੋਂ ਸਵਾਲਾਂ ਦੇ ਜਵਾਬ ਦਿੱਤੇ ਤੇ ਉਸ ਤੋਂ ਬਾਅਦ ਪੀਰ ਦਸਤਗੀਰ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਡਿੱਗ ਪਿਆ। ਪਰ ਉਹਨੇ ਇੱਕ ਹੋਰ ਗੱਲ ਕਹੀ, ਕਹਿਣ ਲੱਗਿਆ, ਮਹਾਰਾਜ ਜੇ ਲੱਖਾਂ ਆਕਾਸ਼ ਹੈ, ਲੱਖਾਂ ਪਤਾਲ ਹੈ, ਤੇ ਫਿਰ ਇਦਾਂ ਕਰੋ, ਉਹ ਮੈਨੂੰ ਲੱਖਾਂ ਆਕਾਸ਼ ਲੱਖਾਂ ਪਤਾਲ ਦਿਖਾਓ, ਮੈਂ ਤੇ ਨਹੀਂ ਤੁਹਾਡੇ ਨਾਲ ਜਾ ਸਕਦਾ, ਪਰ ਮੇਰੇ ਪੁੱਤਰ ਨੂੰ ਵਿਖਾ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਦੇ ਪੁੱਤਰ ਨੂੰ ਕਿਹਾ ਵੀ ਅੱਖਾਂ ਬੰਦ ਕਰ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਛਿਨ ਭਰ ਦੇ ਸਮੇਂ ਵਿੱਚ ਲੱਖਾਂ ਆਕਾਸ਼ ਲੱਖਾਂ ਪਤਾਲ ਉਹਦੇ ਪੁੱਤਰ ਨੂੰ ਵਿਖਾ ਦਿੱਤੇ। ਇਦਾਂ ਕਰਕੇ ਪੀਰ ਦਸਤਗੀਰ ਤੇ ਸਾਰੇ ਬਗਦਾਦ ਸ਼ਹਿਰ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿੱਤ ਲਿਆ। ਬਗਦਾਦ ਸ਼ਹਿਰ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕਿਆ। ਭਾਈ ਗੁਰਦਾਸ ਕਹਿੰਦੇ ਨੇ, ਗੜ੍ਹ ਬਗਦਾਦ ਨਵਾਏ ਕੈ ਮੱਕਾ ਮਦੀਨਾ ਸਭੈ ਨਵਾਇਆ। ਬਗਦਾਦ ਵੀ ਮੱਕਾ ਮਦੀਨਾ ਵੀ ਸਾਰੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਉੱਪਰ ਝੁਕੇ। ਜਿੱਥੇ ਜਿੱਥੇ ਬਾਬੇ ਨੇ ਜਾ ਕੇ ਸੱਚ ਦਾ ਉਪਦੇਸ਼ ਦਿੱਤਾ, ਉਹ ਲੋਕ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕ ਗਏ। ਔਰ ਫਿਰ ਗੁਰੂ ਨਾਨਕ ਸਾਹਿਬ ਨੇ ਸਾਰੀ ਮਾਨਵਤਾ ਮਨੁੱਖਤਾ ਨੂੰ ਇੱਕ ਰੱਬ ਦੇ ਨਾਲ ਜੁੜਨ ਵਾਸਤੇ ਪ੍ਰੇਰਿਤ ਕੀਤਾ। ਇਹ ਬਗਦਾਦ ਸ਼ਹਿਰ ਦੀ ਸਾਖੀ ਸੀ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੀਰ ਦਸਤਗੀਰ ਦਾ ਹੰਕਾਰ ਤੋੜ ਕੇ ਉਹਨੂੰ ਸੱਚ ਦਾ ਰਾਹ ਵਿਖਾਇਆ ਸੀ। Waheguru ji ਕਾ Khalsa, Waheguru ji ਕੀ ਫਤਿਹ।